ਮਾਨਯੋਗ ਡੀਜੀਪੀ ਪੰਜਾਬ ਔਰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੇ ਮਾੜੇ ਅਨਸਰ ਹੈਗੇ ਆ, ਉਹਨਾਂ ਦੇ ਖਿਲਾਫ ਲਗਾਤਾਰ ਅਸੀਂ ਇੱਕ ਮੁਹਿੰਮ ਵਿੱਢੀ ਹੋਈ ਹੈ। ਇਹਦੇ ਚੱਲਦੇ ਹੀ ਸਾਡੀ ਸਤਨਾਮਪੁਰਾ ਦੀ ਟੀਮ ਨੂੰ ਇੱਕ ਬਹੁਤ ਅੱਛੀ ਕਾਮਯਾਬੀ ਮਿਲੀ ਹੈ। ਡੀਐਸਪੀ ਫਗਵਾੜਾ, ਉਹਨਾਂ ਦੇ ਅੰਡਰ ਅਸੀਂ ਇੱਕ ਟੀਮ ਬਣਾਈ ਸੀ, ਜਦੋਂ ਇੱਕ ਐਫਆਈਆਰ ਦਰਜ ਹੋਈ, ਐਫਆਈਆਰ 20/25, ਜਿਹੜੀ ਲਾਅ ਗੇਟ ਦੇ ਏਰੀਆ 'ਚ ਸਾਨੂੰ ਕੰਪਲੇਂਟ ਆਂਦੀ ਹੈ ਸੋਨੂ ਕੁਮਾਰ ਦੀ, ਕਿ ਜਿਹਦੇ 'ਚ ਉਹ ਕਹਿੰਦਾ ਜੀ ਕਿ ਸਾਡਾ ਇੱਕ ਸਾਥੀ ਹੈ, ਉਹਨੂੰ ਘਰੇ ਆ ਕੇ ਕੁੱਟਿਆ ਔਰ ਉਹਨੂੰ ਕਿਡਨੈਪ ਕਰਕੇ ਲੈ ਗਏ ਤੇ ਕੁਝ 7-8 ਜਵਾਨ ਸੀਗੇ ਜਿਹੜੇ ਮੁੰਡੇ ਨੇ, ਜਿਹੜੇ ਉਹ ਆਏ ਬਾਈਕਾਂ ਤੇ ਤੇ ਇਹ ਕੁੱਟਮਾਰ ਕਰਕੇ ਚਲੇ ਗਏ। ਇਸ ਮੁਕੱਦਮੇ ਦੀ ਸੈਂਸਿਟੀਵਿਟੀ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਡੀਐਸਪੀ ਸਾਹਿਬ ਦੇ ਅੰਡਰ ਟੀਮ ਬਣਾਈ, ਇੰਸਪੈਕਟਰ ਸਾਹਿਬ ਨੂੰ ਟੀਮਸ ਡਿਪਿਊਟ ਕੀਤੀਆਂ ਗਈਆਂ, ਸੀਆਈਏ ਨਾਲ ਅਟੈਚ ਕੀਤਾ ਗਿਆ। ਤਾਂ ਉਸੇ ਹੀ ਦਿਨ ਉਸ ਲੜਕੇ ਨੂੰ ਅਸੀਂ ਜਿਹੜਾ ਟਰੈਕ ਕਰ ਲਿਆ, ਜਿਹਨੇ ਆਪਦੀ ਪੁੱਛਗਿੱਛ ਦੱਸਿਆ ਕਿ ਮੈਂ ਘਬਰਾ ਗਿਆ ਸੀਗਾ, ਇਸ ਕਰਕੇ ਮੈਂ ਕਿਤੇ ਆਪਦੇ ਕਿਸੇ ਜਾਣਕਾਰ ਦੇ ਘਰੇ ਲੁਕ ਗਿਆ ਸੀਗਾ। ਸੋ ਕਿਡਨੈਪਿੰਗ ਵਾਲਾ ਇਸ਼ੂ ਸਾਡਾ ਰੂਲ ਆਊਟ ਹੋ ਗਿਆ ਸੀ। ਪਰ ਜਿਹੜੇ ਲੜਕੇ ਆਏ ਸੀ, ਕਿਉਂਕਿ ਫੁਟੇਜਸ ਦੇ ਵਿੱਚ ਉਹ ਵਾਕਈ ਉਹ ਘਰ 'ਚ ਵੜ ਕੇ ਲੈਪਟਾਪ ਵੀ ਚੋਰੀ ਕਰਕੇ ਲੈ ਕੇ ਗਏ ਔਰ ਉਹਨੂੰ ਕੁੱਟਮਾਰ ਵੀ ਕੀਤੀ ਸੀਗੀ। ਇਸ ਦੀ ਸੰਜੀਦਗੀ ਨੂੰ ਦੇਖਦਿਆਂ ਹੋਇਆਂ ਅਸੀਂ ਇਹ ਲਗਾਤਾਰ ਜਿਹੜੀ ਛਾਪੇਮਾਰੀ ਕੀਤੀ, ਜਿਹੜੇ ਉਹ ਅਨਨੋਨ ਸੀਗੇ, ਉਹਦੀ ਲੜੀ ਦੇ ਵਿੱਚ ਸਾਡੇ ਕੋਲੇ ਅਸੀਂ ਸਭ ਤੋਂ ਪਹਿਲਾਂ ਅਰੈਸਟ ਕੀਤਾ ਜੀ ਆਸ਼ੂਤੋਸ਼ ਪੁੱਤਰ ਏਕੇ ਠਾਕੁਰ, ਇਹ ਬਿਹਾਰ ਦਾ ਰਹਿਣ ਵਾਲਾ ਹੈ। ਇਸ ਤੋਂ ਬਾਅਦ ਨਿਸ਼ਾਂਤ ਪੁੱਤਰ ਰੋਹਿਤ ਕੁਮਾਰ, ਇਹ ਵੀ ਬਿਹਾਰ ਦਾ ਰਹਿਣ ਵਾਲਾ ਹੈ। ਤੇ ਇਸ ਤੋਂ ਬਾਅਦ ਜਿਹੜੀ ਸਾਡੀ ਸਭ ਤੋਂ ਵਧੀਆ ਜਿਹੜੀ ਇਹਦੇ ਚ ਅਰੈਸਟ ਹੋਈ ਹੈ ਔਰ ਕੈਚ ਸੀ, ਇਹ ਸੀ ਜੇ ਮਨੀ ਰਤਨਮ ਪੁੱਤਰ ਸੁਰਿੰਦਰ ਕੁਮਾਰ, ਇਹ ਵੀ ਬਿਹਾਰ ਦਾ ਰਹਿਣ ਵਾਲਾ ਹੈ। ਇਸ ਲੜਕੇ ਤੋਂ, ਮਨੀ ਰਾਮ ਦੀ ਜਿਹੜੀ ਹੈ ਮਨੀ ਰਤਨਮ ਦੀ ਅਰੈਸਟ ਤੋਂ ਦੌਰਾਨੇ ਪੁੱਛਗਿੱਛ ਇਹਦੇ ਤੋਂ ਸਾਨੂੰ ਤਿੰਨ ਵੈਪਨ ਬਰਾਮਦ ਹੋਏ ਨੇ। ਇੱਕ ਪਿਸਟਲ 7.62, ਇਹਦੇ ਨਾਲ 6 ਜਿੰਦਾ ਕਾਰਤੂਸ। ਫਿਰ ਫਰਦਰ ਪੁੱਛਗਿੱਛ ਦੇ ਵਿੱਚ ਇੱਕ ਹੋਰ ਪਿਸਟਲ ਬਰਾਮਦ ਹੋਇਆ ਤੇ ਫਿਰ ਸਾਡੇ ਕੋਲੋਂ ਇੱਕ ਰਿਵਾਲਵਰ 32 ਬੋਰ ਬਰਾਮਦ ਹੋਇਆ। ਤੇ ਟੋਟਲ ਸਾਡੇ ਕੋਲ ਇਹਦੇ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਤੇ 15 ਕਾਰਤੂਸ ਰਿਕਵਰ ਹੋਏ। ਇਹ ਜਿਹੜਾ ਮਨੀ ਰਤਨਮ ਹੈ, ਇੱਕ ਬਹੁਤ ਹੀ ਨੋਟੋਰੀਅਸ ਲੜਕਾ ਹੈ ਔਰ ਇਹਦੇ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਰਜਿਸਟਰਡ ਹੈਗੇ ਨੇ, ਤਿੰਨ ਪਰਚੇ ਇਹਦੇ ਆਲਰੇਡੀ ਨੇ। ਤੁਹਾਨੂੰ ਯਾਦ ਹੋਏਗਾ ਪਿੱਛੇ ਲਾਅ ਗੇਟ 'ਚ ਇੱਕ ਵਾਰੀ ਫਾਇਰਿੰਗ ਵੀ ਹੋਈ ਸੀ ਕਿ ਉਹ ਵੀ ਇਹਦੇ ਵਿੱਚ ਮੇਨ ਅਕਿਊਜ਼ਡ ਸੀਗਾ ਤੇ ਹੁਣ ਇਹ ਬੇਲ ਤੇ ਆਇਆ ਹੋਇਆ ਸੀਗਾ। ਸੋ ਇਸ ਦੇ ਨਾਲ ਹੀ ਸਾਡਾ ਜਿਹੜਾ ਲਾਅ ਗੇਟ ਦੇ ਵਿੱਚ ਜਿਹੜੀਆਂ ਐਂਟੀ ਸੋਸ਼ਲ ਐਲੀਮੈਂਟਸ ਹੈਗੇ ਨੇ, ਉਹਨਾਂ ਤੇ ਕਾਫੀ ਨੱਥ ਪਏਗੀ ਤੇ ਇਹ 'ਚ ਫਰਦਰ ਵੀ ਅਸੀਂ ਹੋਰ ਜਿਹੜੇ ਸਾਡੇ ਅਕਿਊਜ਼ਡ ਨੇ, ਉਹ ਵੀ ਅਸੀਂ ਅਰੈਸਟ ਕਰਾਂਗੇ। ਤੇ ਇਹਦੇ ਨਾਲ ਸਾਡੇ ਜਿਹੜੇ ਐਸਐਚਓ ਇੰਸਪੈਕਟਰ ਹਰਦੀਪ ਨੇ, ਉਹਨਾਂ ਨੇ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਦੇ ਉੱਪਰ ਇਹ ਬਹੁਤ ਅੱਛੀ ਨੱਥ ਪਾਈ ਹੈਗੀ ਹੈ।